ਜਦੋਂ ਵੀ ਕਦੇ ਕੁਦਰਤੀ ਕੋਈ ਆਫਤ ਆਉਂਦੀ ਹੈ ਤਾਂ ਅਸੀਂ ਪੰਜਾਬੀ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਹਾਂ, ਰੱਬ ਦਾ ਭਾਣਾ ਮੰਨਦੇ ਹਾਂ। ਚਾਹੇ ਹੁਣ ਉਹ ਹੜ੍ਹਾਂ ਦਾ ਸੀਜ਼ਨ ਚੱਲ ਰਿਹਾ ਵੀ ਹੜ੍ਹ ਆਏ ਹੋਏ ਨੇ, ਇੱਥੇ ਜਾਨੀ ਅਤੇ ਮਾਲੀ ਨੁਕਸਾਨ ਤਾਂ ਹੁੰਦਾ ਹੀ ਹੁੰਦਾ, ਪਰ ਫਿਰ ਵੀ ਬਹੁਤ ਸਾਰੀਆਂ ਬਿਮਾਰੀਆਂ ਵੀ ਉਦੋਂ ਨਵੀਆਂ ਜਾਂ ਪੁਰਾਣੀਆਂ ਦਸਤਕ ਦਿੰਦੀਆਂ ਨੇ। ਆਪਾਂ ਗੱਲ ਕਰਾਂਗੇ ਵੀ ਕਿਹੜੀਆਂ ਬਿਮਾਰੀਆਂ ਨੇ ਜਿਹੜੀਆਂ ਹੜ੍ਹਾਂ ਦੇ ਟਾਈਮ ਦੇ ਵਿੱਚ ਜ਼ਿਆਦਾ ਚਾਂਸਸ ਹੁੰਦੇ ਨੇ ਹੋਣ ਦੇ, ਅਤੇ ਉਦੋਂ ਹੋਮਿਓਪੈਥੀ ਸਾਨੂੰ ਕਿਹੜੀ ਮੈਡੀਸਨ ਘਰੇ ਰੱਖ ਲੈਣੀ ਚਾਹੀਦੀ ਹੈ ਜਿਹੜੀ ਸਾਡੀ ਹੈਲਪ ਕਰ ਦੇਵੇ ਹੜ੍ਹਾਂ ਦੇ ਸੀਜ਼ਨ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਹੁਣ ਬਿਮਾਰੀਆਂ ਕਿਉਂ ਆਉਂਦੀਆਂ ਨੇ ਜਦੋਂ ਹੜ੍ਹ ਆਉਂਦੇ ਨੇ? ਕਿਉਂਕਿ ਜਿਹੜਾ ਪਾਣੀ ਹੈ ਉਹ ਗੰਦਾ ਹੋ ਜਾਂਦਾ। ਹੁਣ ਪਾਣੀ ਉੱਪਰੋਂ ਚੱਲ ਕੇ ਆ ਰਿਹਾ, ਚਾਹੇ ਉਹ ਬਰਸਾਤਾਂ ਦਾ ਪਾਣੀ ਹੈ, ਲੇਕਿਨ ਉਹਦੇ 'ਚ ਸੀਵਰੇਜ ਦਾ ਜਿਹੜਾ ਸਿਸਟਮ ਫੇਲ ਹੋ ਜਾਂਦਾ, ਸੈਨੇਟਰੀ ਵਾਟਰ ਵਿੱਚ ਰਲ ਜਾਂਦਾ। ਇਸੇ ਤਰ੍ਹਾਂ ਫੈਕਟਰੀਆਂ ਦਾ ਜਿਹੜਾ ਵੇਸਟ ਹੈ ਉਹ ਵਿੱਚ ਰਲ ਜਾਂਦਾ। ਬਹੁਤ ਚੀਜ਼ਾਂ ਵਿੱਚ ਮਰਦੀਆਂ ਨੇ ਜੀਅ ਜੰਤੂ, ਉਹਨਾਂ ਦੀ ਇਨਫੈਕਸ਼ਨ ਹੈ ਜਿਹੜੀ ਉਹ ਹੋ ਗਈ। ਕਈ ਕੈਂਸਰਸ ਜਿਵੇਂ ਆਰਸੈਨਿਕ ਵਗੈਰਾ ਉਹ ਵਿੱਚ ਮਿਕਸ ਹੋ ਜਾਂਦੀ ਹੈ। ਹੋਰ ਕਿੰਨੀ ਹੈਵੀ ਮੈਟਲਸ ਨੇ ਜਿਹੜੇ ਕੈਮੀਕਲਸ ਨੇ ਉਹਦੇ ਵਿੱਚ ਮਿਕਸ ਹੋ ਜਾਂਦੇ ਨੇ। ਇਸ ਕਰਕੇ ਵਾਟਰ ਬੋਰਨ ਡਿਸੀਜ਼ ਹੋਣ ਦਾ ਬਹੁਤ ਜ਼ਿਆਦਾ ਚਾਂਸਸ ਹੁੰਦਾ। ਫਿਰ ਪਾਣੀ ਖੜ੍ਹਾ ਰਿਹਾ, ਪਾਣੀ ਗੰਦਾ ਹੈ, ਉਹਦੇ 'ਤੇ ਮੱਛਰ ਮੱਖੀਆਂ ਪੈਦਾ ਹੋਣਗੀਆਂ, ਉਹ ਅਲੱਗ ਕਿਸਮ ਦੀ ਬਿਮਾਰੀ ਪੈਦਾ ਕਰਦੀਆਂ ਨੇ। ਪਾਣੀ ਦੇ ਕੰਟੈਕਟ 'ਚ ਆਉਣ ਨਾਲ ਵਿੱਚ ਇੰਨੇ ਜ਼ਿਆਦਾ ਕੈਮੀਕਲ ਇਨਫੈਕਸ਼ਨ ਹੋਣ ਕਰਕੇ ਸਕਿੰਨ ਪ੍ਰੋਬਲਮ ਹੋਣ ਦੇ ਚਾਂਸ ਹੁੰਦੇ ਨੇ। ਫਿਰ ਮੋਇਸਚਰ ਜ਼ਿਆਦਾ ਵੱਧ ਗਈ, ਵੈਟ ਮੌਸਮ ਹੋ ਗਿਆ, ਸਲਾਬ ਬਹੁਤ ਜ਼ਿਆਦਾ, ਉਹਦੇ ਕਰਕੇ ਸਾਹ ਦੀ ਬਿਮਾਰੀ ਹੋਣ ਦੇ ਬਹੁਤ ਜ਼ਿਆਦਾ ਚਾਂਸ ਹੁੰਦੇ ਨੇ। ਜਿੱਥੇ ਹੁਣ ਕਿਤੇ ਸ਼ੈਲਟਰ ਟੈਂਪਰੇਰੀ ਬਣਾਏ ਜਾਂਦੇ ਨੇ, ਜਿੱਥੇ ਲੋਕਾਂ ਨੂੰ ਹੜ੍ਹ ਪੀੜਤਾਂ ਨੂੰ ਰੱਖਿਆ ਜਾਂਦਾ, ਜਿੱਥੇ ਹੜ੍ਹ ਆ ਗਿਆ ਤਾਂ ਉੱਥੇ ਕਰਾਊਡ ਜ਼ਿਆਦਾ ਹੋ ਜਾਂਦੀ ਹੈ, ਉਹਦੇ ਕਰਕੇ ਵੀ ਕਈ ਵਾਰੀ ਕਈ ਬਿਮਾਰੀਆਂ ਆ ਜਾਂਦੀਆਂ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਪਾਣੀ ਕਰਕੇ ਸਾਨੂੰ ਪ੍ਰੋਬਲਮਸ ਆਏਗੀ, ਗੰਦੇ ਪਾਣੀ ਕਰਕੇ, ਚਾਹੇ ਉਹ ਸੀਵਰੇਜ ਦਾ ਰਲਿਆ, ਚਾਹੇ ਕੈਮੀਕਲਸ ਹੋਏ ਨੇ, ਕੁਛ ਵੀ ਹੋਇਆ। ਉਹਦੇ ਸਭ ਤੋਂ ਵੱਡੀ ਗੱਲ ਇਹ ਆ ਵੀ ਪੇਟ ਖਰਾਬ ਹੋ ਸਕਦਾ, ਜਿਵੇਂ ਵੋਮਟਿੰਗ ਹੋ ਗਈਆਂ, ਡਾਇਰੀਆ ਹੋ ਗਿਆ, ਡਿਸੈਂਟਰੀ ਹੋ ਗਈ, ਇਨਫੈਕਸ਼ਨ ਈ ਕੋਲੀ ਬੈਕਟੀਰੀਆ ਦੀ ਇਨਫੈਕਸ਼ਨ ਹੋ ਸਕਦੀ ਆ, ਜਾਰਡੀਆ ਹੋ ਸਕਦਾ, ਟਾਈਫਾਇਡ ਹੋ ਸਕਦਾ, ਇਹ ਤਾਂ ਕਾਮਨ ਹੈ, ਹੈਪੇਟਾਈਟਸ ਏ ਹੋ ਸਕਦਾ। ਇਹ ਪਾਣੀ ਨਾਲ ਸਾਨੂੰ ਪ੍ਰੋਬਲਮਸ ਆ ਜਾਂਦੀਆਂ ਨੇ। ਇਸ ਕਰਕੇ ਇਹਦੇ 'ਚ ਕੀ ਹੋਊਗਾ? ਪੇਟ ਦਰਦ ਹੋ ਸਕਦਾ, ਉਲਟੀਆਂ ਹੋਣਗੀਆਂ, ਲੂਜ਼ ਮੋਸ਼ਨ ਹੋ ਸਕਦੇ ਨੇ, ਬੁਖਾਰ ਹੋ ਸਕਦਾ, ਵੀਕਨੈਸ, ਡੀਹਾਈਡਰੇਸ਼ਨ, ਸਰੀਰ ਥੱਕਿਆ ਥੱਕਿਆ, ਇਹ ਕਾਮਨ ਸਿੰਪਟਮਸ ਆਉਣਗੇ। ਹੁਣ ਇਸੇ ਤਰ੍ਹਾਂ ਨੈਕਸਟ ਆ ਜਿਹੜਾ ਉਹ ਹੈਗਾ ਸਾਹ ਦੀ ਕੋਈ ਪ੍ਰੋਬਲਮ ਹੋ ਜਾਂਦੀ ਹੈ, ਕਿਉਂਕਿ ਸਲਾਬਾ ਮੌਸਮ ਹੈ ਜਾਂ ਜਿੱਥੇ ਓਵਰ ਕਰਾਊਡਡ ਹੈ, ਬ੍ਰੌਂਕਾਈਟਸ ਹੋ ਸਕਦਾ, ਅਸਥਮਾ ਹੋ ਸਕਦਾ, ਸਾਹ ਲੈਣ 'ਚ ਦਿੱਕਤ ਹੋ ਸਕਦੀ ਹੈ, ਐਕਿਊਟ ਇਨਫਲੂਐਂਜਾ ਹੋ ਸਕਦਾ। ਇਹ ਕਾਮਨ ਪ੍ਰੋਬਲਮ ਜਿਹੜੀਆਂ ਸਾਹ ਨਾਲ ਰਿਲੇਟਡ ਨੇ, ਖਾਂਸੀ ਜ਼ੁਕਾਮ ਹੋ ਸਕਦਾ। ਇਸ ਤੋਂ ਇਲਾਵਾ ਸਕਿੰਨ ਦੀ ਪ੍ਰੋਬਲਮ ਹੋ ਸਕਦੀ ਹੈ, ਕੋਈ ਸਾਡੇ ਜ਼ਖਮ ਸੀਗਾ ਉਹ ਪੱਕ ਜਾਏਗਾ, ਨਵੀਆਂ ਸੱਟਾਂ ਲੱਗ ਸਕਦੀਆਂ ਨੇ, ਸਕਿੰਨ 'ਤੇ ਕੋਈ ਅਲਰਜੀ ਹੋ ਸਕਦੀ ਹੈ, ਰੈਡਨੈਸ ਹੋ ਸਕਦੀ ਹੈ, ਸਵੈਲਿੰਗ ਹੋ ਸਕਦੀ ਹੈ, ਈਵਨ ਫੰਗਲ ਇਨਫੈਕਸ਼ਨ ਹੋਣ ਦੇ ਬਹੁਤ ਹੀ ਜ਼ਿਆਦਾ ਜਿਹੜੇ ਚਾਂਸ ਹੈ ਉਹ ਹੁੰਦੇ ਨੇ। ਇਹ ਕੁਛ ਕੁ ਜਿਹੜੀਆਂ ਕਾਮਨ ਪ੍ਰੋਬਲਮਸ ਆ ਗਈਆਂ। ਫਿਰ ਕੁਛ ਮੱਛਰ ਵਗੈਰਾ ਵੱਧ ਗਿਆ, ਮੱਖੀਆਂ ਵੱਧ ਗਈਆਂ, ਮੱਖੀਆਂ ਵਧਣਗੀਆਂ ਉਹ ਵੀ ਪੇਟ ਜ਼ਿਆਦਾ ਖਰਾਬ ਕਰਨਗੀਆਂ। ਮੱਛਰ ਵਧੂਗਾ, ਉਹਦੇ ਨਾਲ ਤੁਹਾਨੂੰ ਪਤਾ ਹੀ ਆ ਮਲੇਰੀਆ ਹੋ ਸਕਦਾ, ਚਿਕਨਗੁਨੀਆ ਹੋ ਸਕਦਾ, ਡੇਂਗੂ ਹੋ ਸਕਦਾ, ਜਿਹਦੇ 'ਚ ਆਪਾਂ ਨੂੰ ਬੁਖਾਰ ਚੜ੍ਹ ਗਿਆ, ਸਰੀਰ ਬਹੁਤ ਦੁਖਦਾ, ਲੱਤਾਂ ਝੂਠੀਆਂ ਜਿਹੀਆਂ ਪੈ ਗਈਆਂ, ਲੱਤਾਂ ਬਹੁਤ ਦੁਖਦੀਆਂ ਨੇ, ਕਮਜ਼ੋਰ ਹੋ ਗਈਆਂ ਨੇ, ਨਾਲ ਕੋਈ ਹੋਰ ਪ੍ਰੋਬਲਮ ਵੀ ਹੋ ਸਕਦੀ ਹੈ, ਸਿਰ ਦਰਦ ਵੀ ਹੋ ਸਕਦਾ, ਬੋਡੀ ਏਕ ਤਾਂ ਹੈਗੀ ਹੈਗੀ ਹੈ। ਹੁਣ ਰੈਸਪੀਰੇਟਰੀ ਦੇ ਵਿੱਚ ਕੀ ਹੈ, ਬੰਦੇ ਨੂੰ ਸਾਹ ਨਹੀਂ ਆਏਗਾ, ਛਿੱਕਾਂ ਲੱਗ ਗਈਆਂ, ਜ਼ੁਕਾਮ ਹੋ ਗਿਆ, ਗਲਾ ਖਰਾਬ ਹੈ, ਬਹੁਤ ਜ਼ਿਆਦਾ ਖਾਂਸੀ ਆ ਰਹੀ ਹੈ, ਇਹ ਕਾਮਨਸ ਨੇ। ਜੇ ਜ਼ਿਆਦਾ ਇਨਫੈਕਸ਼ਨ ਹੋ ਗਿਆ, ਬ੍ਰੌਂਕਾਈਟਸ ਵਗੈਰਾ ਹੋ ਗਿਆ, ਨਿਮੋਨੀਆ ਹੋ ਗਿਆ, ਤਾਂ ਆਪਾਂ ਨੂੰ ਨਾਲ ਨਾਲ ਫੀਵਰ ਵਗੈਰਾ ਵੀ ਜਿਹੜਾ ਹੈਗਾ ਉਹ ਕਾਮਨ ਹੈ, ਹੋ ਸਕਦਾ। ਇਹ ਤਾਂ ਜਿਹੜੀਆਂ ਕਾਮਨ ਏਲਮੈਂਟਸ ਨੇ ਜਿਹੜੀਆਂ ਆਉਂਦੀਆਂ ਹੀ ਆਉਂਦੀਆਂ ਨੇ ਜਦੋਂ ਕਦੇ ਹੜ੍ਹ ਆਉਂਦੇ ਨੇ। ਹੁਣ ਇੱਥੇ ਆਪਾਂ ਚੜ੍ਹਦੀ ਕਲਾ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਇਹ ਬਿਮਾਰੀਆਂ ਤੋਂ ਵੀ ਬਚਣਾ ਹੁੰਦਾ ਵੀ ਤਾਂ ਕਿ ਸਾਨੂੰ ਅੱਗੇ ਲਾਈਫ ਦੇ ਵਿੱਚ ਇਹ ਚੀਜ਼ਾਂ ਸਾਨੂੰ ਤੰਗ ਨਾ ਕਰਨ। ਜਿਵੇਂ ਸਕਿਨ ਇਨਫੈਕਸ਼ਨ ਕਈ ਵਾਰੀ ਹੋ ਜਾਂਦੀ ਹੈ, ਉਹ ਬਾਅਦ 'ਚ ਬਹੁਤ ਜ਼ਿਆਦਾ ਤੰਗ ਕਰਦੀ ਹੈ। ਇੱਥੇ ਹੁਣ ਆਪਾਂ ਨੇ ਥੋੜ੍ਹਾ ਧਿਆਨ ਰੱਖਣਾ ਹੁੰਦਾ ਆਪਣੀ ਹਾਈਜੀਨ ਦਾ। ਠੀਕ ਹੈ ਵੀ ਹਾਈਜੀਨ ਰੱਖਣੀ ਔਖੀ ਹੈ, ਕਹਿਣਾ ਬੜਾ ਸੌਖਾ, ਪਰ ਰੱਖਣੀ ਚਾਹੀਦੀ ਹੈ। ਜਿਵੇਂ ਪਾਣੀ ਹੈ ਜਿਹੜਾ ਆਪਾਂ ਸਾਫ਼ ਸੁਥਰਾ ਪੀਏ, ਜਿਵੇਂ ਵੀ ਅਰੇਂਜ ਕਰੀਏ, ਉਹ ਗੰਦਾ ਪਾਣੀ ਆਪ ਨਾ ਪੀਏ। ਆਪਣੇ ਜਿਹੜੇ ਪਸ਼ੂ ਨੇ ਉਹਨਾਂ ਨੂੰ ਵੀ ਨਹੀਂ ਪਿਲਾਉਣਾ ਚਾਹੀਦਾ ਜਿਹੜਾ ਹੜ੍ਹਾਂ ਦਾ ਪਾਣੀ ਹੁੰਦਾ। ਪਾਣੀ ਹੈ ਜਿਹੜਾ ਸਾਫ਼ ਪੀਏ, ਹੱਥ ਧੋ ਕੇ ਜਦੋਂ ਵੀ ਕੁਛ ਖਾਣਾ, ਖਾਣ ਵਾਲੀ ਚੀਜ਼ ਦਾ ਵੀ ਧਿਆਨ ਰੱਖੀਏ, ਉਹ ਪਾਣੀ ਨਾਲ ਕੰਟੈਮੀਨੇਟਡ ਨਾ ਹੋ ਜਾਵੇ। ਸਹੀ ਥਾਂ 'ਤੇ ਖੜ੍ਹ ਕੇ ਬੈਠ ਕੇ ਖਾਧੀ ਜਾਵੇ ਤਾਂ ਕਿ ਸਾਨੂੰ ਇਨਫੈਕਸ਼ਨ ਹੋਣ ਦੇ ਚਾਂਸ ਜਿਹੜੇ ਘੱਟ ਹੋਣ। ਇਸੇ ਤਰ੍ਹਾਂ ਜਿਹੜੇ ਉਹ ਕੱਪੜੇ ਨੇ ਸਾਡੇ, ਉਹ ਅਸੀਂ ਗਿੱਲੇ ਘੱਟ ਰੱਖੀਏ। ਕੋਸ਼ਿਸ਼ ਕਰੀਏ ਵੀ ਸਾਨੂੰ ਹੜ੍ਹ ਵਾਲੇ ਪਾਣੀ 'ਚ ਅਸੀਂ ਨਾ ਜ਼ਿਆਦਾ ਜਾਈਏ, ਜੇ ਜਾਣਾ ਹੀ ਹੈ ਤਾਂ ਧਿਆਨ ਨਾਲ ਜਾਈਏ। ਜਦੋਂ ਗਏ ਹਾਂ ਉਦੋਂ ਬਾਅਦ ਬਾਹਰ ਆ ਕੇ ਆਪਣੇ ਕੱਪੜੇ ਬਦਲੀਏ, ਨਹਾਈਏ ਚੰਗੀ ਤਰ੍ਹਾਂ। ਜਿਹੜੇ ਉਹ ਕੱਪੜੇ ਨੇ ਉਹ ਵੀ ਗਰਮ ਪਾਣੀ ਨਾਲ ਚੰਗੀ ਤਰ੍ਹਾਂ ਧੋ ਕੇ ਉਸ ਤੋਂ ਬਾਅਦ ਪ੍ਰੈਸ ਕਰਕੇ ਪਾਉਣੇ ਨੇ। ਇੱਦਾਂ ਹੀ ਐਜ਼ it is ਆਪਾਂ ਨਹੀਂ ਪਾਉਣੇ। ਆਪ ਵੀ ਚੰਗੀ ਤਰ੍ਹਾਂ ਨਹਾਉਣਾ ਅਤੇ ਪਿੰਡਾ ਸੁਕਾ ਕੇ ਸੁੱਕੇ ਕੱਪੜੇ ਪਾਉਣੇ ਨੇ ਆਪਾਂ ਨੇ। ਇਹ ਕੁਛ ਕੁ ਚੀਜ਼ਾਂ ਦਾ ਆਪਾਂ ਧਿਆਨ ਰੱਖਾਂਗੇ, ਇਸੇ ਨਾਲ ਆਪਾਂ ਜਿਹੜੀ ਹੈਗਾ ਬਿਮਾਰੀਆਂ ਤੋਂ ਬਚ ਜਾਵਾਂਗੇ। ਜੇ ਕਿਸੇ ਨੂੰ ਖਾਂਸੀ ਜ਼ੁਕਾਮ ਹੋਇਆ ਵੀ ਹੈ, ਉਹ ਥੋੜ੍ਹੇ ਟਾਈਮ ਲਈ ਮਾਸਕ ਵਗੈਰਾ ਯੂਜ਼ ਕਰ ਲਵੇ ਤਾਂ ਕਿ ਦੂਸਰਿਆਂ ਨੂੰ ਜਿਹੜੀ ਹੈਗੀ ਆ ਬਿਮਾਰੀ ਨਾ ਫੈਲੇ। ਇੰਨਾ ਕੁ ਆਪਾਂ ਧਿਆਨ ਰੱਖ ਸਕਦੇ ਹਾਂ ਇਹਦੇ ਵਿੱਚ। ਹੁਣ ਗੱਲ ਕਰਾਂਗੇ ਤੇ ਹੋਮਿਓਪੈਥੀ। ਕੁਛ ਕੁ ਮੈਡੀਸਨਾਂ ਨੇ ਜਿਹੜੀਆਂ ਬੜੀਆਂ ਆਰਾਮ ਨਾਲ ਯੂਜ਼ ਕੀਤੀਆਂ ਜਾ ਸਕਦੀਆਂ ਨੇ ਜਦੋਂ ਵੀ ਕਦੇ ਹੜ੍ਹ ਆਉਂਦੇ ਨੇ। ਹੁਣ ਆਪਾਂ ਸਪੋਜ਼ ਕਰੋ ਵੀ ਸਾਰਾ ਦਿਨ ਪਾਣੀ 'ਚ ਫਿਰੀ ਗਏ, ਪੈਰ ਆਪਣੇ ਭਿੱਜੇ ਰਹੇ ਨੇ, ਬਾਕੀ ਸਰੀਰ ਚਾਹੇ ਠੀਕ ਰਿਹਾ, ਨਹੀਂ ਭਿੱਜਿਆ, ਲੇਕਿਨ ਪੈਰ ਸੀ ਗੋਡਿਆਂ ਤੋਂ ਨੀਚੇ ਨੀਚੇ ਅਸੀਂ ਪਾਣੀ 'ਚ ਸਾਰਾ ਦਿਨ ਫਿਰਦੇ ਰਹੇ ਹਾਂ, ਬਾਕੀ ਸਰੀਰ ਸਾਡਾ ਸੁੱਕਾ ਰਿਹਾ, ਪੈਰ ਗਿੱਲੇ ਰਹਿਣ ਕਰਕੇ ਸਾਨੂੰ ਪ੍ਰੋਬਲਮਸ ਆ ਗਈ। ਚਾਹੇ ਕੋਈ ਵੀ ਪ੍ਰੋਬਲਮਸ ਆ ਗਈ, ਚਾਹੇ ਛਿੱਕਾਂ ਲੱਗ ਗਈਆਂ, ਬੁਖਾਰ ਚੜ੍ਹ ਗਿਆ, ਕੋਈ ਵੀ ਪ੍ਰੋਬਲਮ ਪੈਰ ਗਿੱਲੇ ਰਹਿਣ ਨਾਲ, ਚਾਹੇ ਸਿਰੇ ਦੁਖਦਾ, ਉੱਥੇ ਸਲੀਸ਼ੀਆ ਮੈਡੀਸਨ 30 ਪੋਟੈਂਸੀ 'ਚ ਬਹੁਤ ਹੀ ਵਧੀਆ ਕੰਮ ਕਰੇਗੀ ਜਦੋਂ ਪੈਰ ਗਿੱਲੇ ਰਹਿਣ ਕਰਕੇ ਪ੍ਰੋਬਲਮ ਆਈ। ਅਸੀਂ ਸਾਰਾ ਦਿਨ ਹੜ੍ਹ 'ਚ ਫਿਰਦੇ ਰਹੇ, ਸਾਡੇ ਕੱਪੜੇ ਗਿੱਲੇ ਰਹੇ, ਉੱਪਰੋਂ ਮੀਂਹ ਵੀ ਪੈਂਦਾ ਰਿਹਾ, ਯਾਨੀ ਕਿ ਜਿਹੜੇ ਕੱਪੜੇ ਸੀ ਉਹ ਸਲਾਬੇ ਰਹੇ, ਗਿੱਲੇ ਰਹੇ। ਉਹ ਸਰੀਰ ਸਾਡਾ ਸ਼ਾਮ ਨੂੰ ਟੁੱਟਣ ਲੱਗ ਗਿਆ, ਲੱਤਾਂ ਸਾਡੀਆਂ ਜਵਾਬ ਦੇ ਗਈਆਂ, ਐਂ ਲੱਗਦਾ ਵੀ ਜਿਵੇਂ ਵਜਨ ਹੀ ਨਹੀਂ ਚੱਕਦੀਆਂ, ਬੁਖਾਰ ਵੀ ਹੋ ਗਿਆ, ਗਲਾ ਖਰਾਬ ਹੋ ਗਿਆ, ਚਾਹੇ ਨਾ ਵੀ ਹੋਇਆ, ਕੋਈ ਵੀ ਹੋਰ ਸਿੰਪਟਮ ਆ ਗਿਆ, ਜਿੱਥੇ ਕੱਪੜੇ ਗਿੱਲੇ ਰੱਖੇ, ਮੀਂਹ 'ਚ ਭਿੱਜਦੇ ਰਹੇ, ਹੜ੍ਹ 'ਚ ਗਿੱਲੇ ਰਹੇ ਅਸੀਂ, ਉੱਥੇ ਆਪਾਂ ਰਸਟੋਕਸ ਲੈ ਸਕਦੇ ਹਾਂ 30 ਪੋਟੈਂਸੀ ਦੇ ਵਿੱਚ। ਇਸੇ ਤਰ੍ਹਾਂ ਅਸੀਂ ਸੁੱਤੇ ਰਾਤ ਨੂੰ, ਸਾਡਾ ਜਿਹੜਾ ਬਿਸਤਰਾ ਸੀ ਉਹ ਗਿੱਲਾ ਸੀ, ਸਲਾਬਾ ਸੀ, ਉਹਦੇ 'ਚ ਅਸੀਂ ਸੁੱਤੇ ਪਏ ਰਹੇ ਅਤੇ ਸਵੇਰ ਨੂੰ ਸਾਨੂੰ ਜਾਂ ਰਾਤ ਨੂੰ ਹੀ ਸਾਨੂੰ ਕੋਈ ਪ੍ਰੋਬਲਮ ਆ ਗਈ, ਉੱਥੇ ਅਸੀਂ ਫਿਰ ਰਸਟੋਕਸ ਯੂਜ਼ ਕਰ ਸਕਦੇ ਹਾਂ। ਜਿੱਥੇ ਅਸੀਂ ਸਲਾਬੇ ਕੱਪੜੇ, ਗਿੱਲੇ ਕੱਪੜਿਆਂ 'ਚ ਰਹੇ, ਬਹੁਤ ਜ਼ਿਆਦਾ ਮੀਂਹ ਪਿਆ, ਸਾਰਾ ਦਿਨ ਅਸੀਂ ਗੜੁੱਚ ਹੁੰਦੇ ਰਹੇ, ਉੱਪਰੋਂ ਤਤੀਰੀਆਂ ਮੀਂਹ ਪੈਂਦਾ ਰਿਹਾ, ਸਾਰਾ ਦਿਨ ਅਸੀਂ ਭਿੱਜਦੇ ਰਹੇ, ਫਿਰ ਸਾਨੂੰ ਕੋਈ ਕੰਪਲੀਕੇਸ਼ਨ ਆ ਗਈ, ਉੱਥੇ ਅਸੀਂ ਫਾਸਫੋਰਸ ਮੈਡੀਸਨ ਹੈ ਜਿਹੜੀ ਲੈ ਸਕਦੇ ਹਾਂ, ਬਹੁਤ ਵਧੀਆ ਕੰਮ ਕਰੇਗੀ ਉੱਥੇ ਆਪਣੇ 'ਤੇ ਫਾਸਫੋਰਸ। ਕੋਈ ਵੀ ਦਿੱਕਤ ਆਈ ਹੈ, ਫਾਸਫੋਰਸ ਠੀਕ ਕਰ ਦੇਗੀ। ਮੋਸਟਲੀ ਜਦੋਂ ਹੜ੍ਹ ਆਏ ਨੇ, ਮੋਇਸਚਰ ਬਹੁਤ ਜ਼ਿਆਦਾ, ਸਲਾਬਾ ਹੈ, ਜ਼ੁਕਾਮ ਹੋ ਗਿਆ, ਛਿੱਕਾਂ ਲੱਗ ਗਈਆਂ, ਕੋਈ ਅਪਰ ਰੈਸਪੀਰੇਟਰੀ ਟਰੈਕ ਦੀ ਇਨਫੈਕਸ਼ਨ ਹੋ ਗਈ, ਗਲਾ ਖਰਾਬ ਹੈ, ਡਲਕਾਮੈਰਾ ਬਹੁਤ ਹੀ ਵਧੀਆ ਕੰਮ ਕਰੇਗੀ, ਆਪਾਂ 30 ਪੋਟੈਂਸੀ 'ਚ ਲੈ ਸਕਦੇ ਹਾਂ। ਸਾਹ ਔਖਾ ਆ ਰਿਹਾ, ਰਾਤ ਨੂੰ 12 ਤੋਂ 2 ਵਜੇ ਤੱਕ ਜਿਹੜਾ ਸਾਹ ਅੱਧੀ ਰਾਤ ਨੂੰ ਬਹੁਤ ਜ਼ਿਆਦਾ ਤੰਗ ਕਰਦਾ, ਉੱਠ ਕੇ ਬੈਠਣਾ ਪੈਂਦਾ, ਬਹੁਤ ਬੇਚੈਨੀ ਹੈ, ਬੁਖਾਰ ਵੀ ਹੈ, ਰੈਸਟਲੈਸਨੈਸ ਹੈ, ਵੀਕਨੈਸ ਬਹੁਤ ਹੈ, ਬੇਚੈਨੀ ਵੀ ਬਹੁਤ ਆ। ਵੀਕਨੈਸ ਕਰਕੇ ਉਹ ਤੋਂ ਵਿਚਾਰੇ ਤੋਂ ਮੂਵਮੈਂਟ ਨਹੀਂ ਹੁੰਦੀ ਹੈਗੀ, ਅੰਦਰੋਂ ਬੇਚੈਨੀ ਬਹੁਤ ਹੁੰਦੀ ਹੈ ਉਹਨੂੰ ਮੈਂਟਲੀ। ਉੱਥੇ ਆਪਾਂ ਆਰਸੈਨਿਕ 30 ਪੋਟੈਂਸੀ ਯੂਜ਼ ਕਰ ਸਕਦੇ ਹਾਂ। ਇਹ ਪੰਜ ਸੱਤ ਕੁ ਮੈਡੀਸਨਾਂ ਨੇ ਜਿਹੜੀਆਂ ਹੜ੍ਹਾਂ ਦੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰਦੀਆਂ ਨੇ। ਇਸੇ ਤਰ੍ਹਾਂ ਨੈਟਰਮ ਸਲਫ ਵੀ ਇਹਦੇ 'ਚ ਯੂਜ਼ ਕੀਤੀ ਜਾ ਸਕਦੀ ਹੈ ਜਦੋਂ ਹੜ੍ਹਾਂ ਦਾ ਮੌਸਮ ਆ, ਸਲਾਬਾ ਮੌਸਮ ਹੈ। ਦੋਸਤੋ, ਜਿਹੜੀ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਵੀ ਆਪਾਂ ਹੜ੍ਹਾਂ 'ਚ ਕਿਵੇਂ ਧਿਆਨ ਰੱਖ ਸਕਦੇ ਹਾਂ, ਕਿਵੇਂ ਬਿਮਾਰੀਆਂ ਤੋਂ ਬਚ ਸਕਦੇ ਹਾਂ, ਕਿਹੜੀ ਦਵਾਈ ਲੈ ਸਕਦੇ ਹਾਂ, ਤੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਜੀ। ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਨੂੰ ਵੀ ਦੱਬ ਲਓ ਤਾਂ ਕਿ ਤੁਹਾਨੂੰ ਅਗਲੇ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਉਹ ਮਿਲਦਾ ਰਹੇ। ਜੇ ਫੇਸਬੁੱਕ ਤੇ ਮੇਰੇ ਪੇਜ ਨੂੰ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰ ਲਓ। Thank you.